ਰੀਸੈਂਟਲੀ ਮੇਰੀ ਆਪਣੀ ਮੈਰਿਜ ਹੋਈ ਹੈ, ਸੋ ਕਿਤੇ ਨਾ ਕਿਤੇ ਮੈਂ ਆਪਣੇ ਲਈ ਇਨਸਾਈਟ ਲੈ ਰਿਹਾ ਕਿ ਮੈਂ ਐਕਸਪੀਰੀਅੰਸ ਲੈ ਰਿਹਾ ਕਿ ਮੈਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਕਿ how do I keep my wife happy, ਮੈਂ ਉਹਨਾਂ ਨੂੰ ਕਿੱਦਾਂ ਖੁਸ਼ ਰੱਖ ਸਕਾਂ ਆਪਣੀ ਵਾਈਫ ਨੂੰ।
ਐਕਸਪੀਰੀਅੰਸ ਲੈ ਰਹੇ ਹੋ।
ਮੈਂ ਵੀ ਚਾਹੂੰਗਾ ਅਸੀਂ ਦੋਨੋਂ ਬਜ਼ੁਰਗ ਹੋਈਏ ਤੇ ਸਾਨੂੰ ਵੀ ਕੋਈ ਪਿੱਛੋਂ ਆ ਕੇ ਸੁਤੇਜ ਪੁੱਛੇ ਕਿ ਮੈਂ ਤੁਹਾਡੀ ਫੋਟੋ ਲੈ ਸਕਦਾ। ਰੀਸੈਂਟਲੀ ਮੇਰੀ ਆਪਣੀ ਮੈਰਿਜ ਹੋਈ ਹੈ, ਸੋ ਕਿਤੇ ਨਾ ਕਿਤੇ ਮੈਂ ਆਪਣੇ ਲਈ ਇਨਸਾਈਟ ਲੈ ਰਿਹਾ ਕਿ ਮੈਂ ਐਕਸਪੀਰੀਅੰਸ ਲੈ ਰਿਹਾ ਕਿ ਮੈਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਕਿ how do I keep my wife happy, ਮੈਂ ਉਹਨਾਂ ਨੂੰ ਕਿੱਦਾਂ ਖੁਸ਼ ਰੱਖ ਸਕਾਂ ਆਪਣੀ ਵਾਈਫ ਨੂੰ।
ਜੀ ਜੀ ਬਿਲਕੁਲ ਬਿਲਕੁਲ। ਐਕਸਪੀਰੀਅੰਸ ਲੈ ਰਹੇ ਹੋ।
ਤੇ ਉਹ ਬਹੁਤ ਖੁਸ਼ ਨੇ ਮਤਲਬ, ਪਰ ਫਿਰ ਵੀ ਮੈਂ ਚਾਹੁੰਦਾ ਆ ਕਿ ਇੱਕ ਜਿਹੜਾ ਹਾਂਜੀ ਟਿਪਸ ਮਿਲ ਜਾਣ।
ਕੁਝ ਮੈਨੂੰ ਟਿਪਸ ਮਿਲੀ ਜਾਣ ਬਜ਼ੁਰਗਾਂ ਤੋਂ।
ਤੇ ਉੱਦਾਂ ਵੀ ਬੜਾ ਕਿਊਟ ਲੱਗਦਾ ਜਦੋਂ ਤੁਸੀਂ ਕਿਸੇ ਬਜ਼ੁਰਗ ਨੂੰ ਪੁੱਛਦੇ ਹੋ ਨਾ, ਤੇ ਜਦੋਂ ਪੁ- ਇੱਕ ਤਾਂ ਪਹਿਲਾਂ ਉਹ ਝਿਜਕ ਜਾਂਦੇ ਆ ਤੇ ਉਹ ਪੁੱਛ ਲੈਂਦੇ।
ਜੀ। ਬਿਲਕੁਲ, because ਅਸੀਂ ਇੱਕਦਮ ਪੁੱਛ ਲੈਂਦੇ ਨਾ, ਉਹਨਾਂ ਨੂੰ ਏਦਾਂ ਲੱਗਦਾ, ਕਿਉਂਕਿ ਪਹਿਲਾਂ ਦਾ ਜ਼ਮਾਨਾ ਏਦਾਂ ਹੁੰਦਾ ਸੀ ਕਿ ਨਾ ਬੜਾ ਸਟਲ ਜਿਹਾ ਹੁੰਦਾ ਸੀ ਪਰਦੇ ਵਿੱਚ ਚੀਜ਼ਾਂ।
ਹਾਂਜੀ ਹਾਂਜੀ
ਆਈ ਨੋ ਕਿ ਮੇਰੇ ਦਾਦਾ ਦਾਦੀ ਨੇ ਤਾਂ ਇੱਕ ਦੂਜੇ ਦੀ ਫੋਟੋ ਵੀ ਨਹੀਂ ਵੇਖੀ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ।
ਹਾਂਜੀ ਬਿਲਕੁਲ, ਅ, ਕਿਉਂਕਿ ਜਦੋਂ ਤੁਸੀਂ ਇਹ ਸਵਾਲ ਉਹਨਾਂ ਨੂੰ ਪੁੱਛਦੇ ਹੋ ਤੇ ਉਹ ਨਾ ਬਲਸ਼ ਕਰਨ ਲੱਗ ਜਾਂਦੇ, ਸ਼ਰਮਾ ਜਾਂਦੇ, ਤੇ ਉਹ ਸ਼ਰਮਾ ਜਾਂਦੇ ਆ, ਤੇ ਉਹ ਜਦੋਂ ਸ਼ਰਮਾਉਂਦੇ ਆ ਤੇ ਫਿਰ ਉਹ ਮੁੜ ਕੇ ਦੱਸਦੇ ਆ ਕਿ ਇੱਕ ਦੂਜੇ ਦੀ ਰਿਸਪੈਕਟ ਕਰੋ, ਉਹ ਬੜੀ ਵੱਡੀ ਗੱਲ ਆ।
ਜੀ
ਤੇ ਕਹਿੰਦੇ ਜੇ ਕੋਈ ਅਣਬਣ ਹੋਈ ਆ ਉਹਨੂੰ ਵਕਤ ਦੇ ਦਿਓ, ਅ, ਕਹਿ ਲਓ ਇੱਕ ਦੂਜੇ ਨੂੰ ਟਾਈਮ ਦੇ ਦਿਓ, ਉਸ ਚੀਜ਼ ਨੂੰ ਹੋਰ ਵਧਾਓ ਨਾ ਤੇ ਰਿਸਪੈਕਟ ਕਰੋ।
ਜੀ
ਉਹ ਹਰ ਇੱਕ ਹੁਣੇ ਰੀਸੈਂਟਲੀ ਵੀ ਮੈਂ ਹੁਣੇ ਗਿਆ ਸੀ ਦਰਬਾਰ ਸਾਹਿਬ, ਉੱਥੇ ਵੀ ਮੈਂ ਪੁੱਛਿਆ ਤੇ ਉਹ ਵੀ ਦੋਨੋਂ ਪਹਿਲਾਂ ਤੇ ਹੱਸਣ ਲੱਗ ਗਏ, ਬਹੁਤ ਦੇਰ ਹੱਸੇ। ਕਹਿੰਦੇ ਉਹਨਾਂ ਨੇ ਇਹੀ ਗੱਲ ਕਹੀ, ਕਹਿੰਦੇ ਮੈਂ ਤਾਂ ਇਹਨਾਂ ਦੀ ਪਹਿਲਾਂ ਫੋਟੋ ਵੀ ਨਹੀਂ ਦੇਖੀ ਸੀਗੀ, ਪਰ ਮੈਨੂੰ ਇਹ ਪਤਾ ਲੱਗਾ ਕਿ ਮੈਨੂੰ ਇਹਨਾਂ ਦੀ ਰਿਸਪੈਕਟ ਕਰਨੀ ਹੈ ਆਪਣੀ ਲਾਈਫ। ਤੇ ਉਹਨਾਂ ਨੇ ਵੀ ਜਿਹੜੇ ਸੀਗੇ ਹਸਬੈਂਡ ਵੀ, ਉਹਨਾਂ ਨੇ ਵੀ ਇਹੀ ਕਿਹਾ ਕਿ ਮੈਂ ਇਹਨਾਂ ਦੀ ਰਿਸਪੈਕਟ ਕਰਾਂ ਤੇ ਮੈਂ ਇਹਨਾਂ ਦੀ ਸੁਣਾਂ, ਤੇ ਅਸੀਂ ਦੋਨੋਂ ਇਕੱਠੇ ਹੀ ਇਸ ਰਿਲੇਸ਼ਨਸ਼ਿਪ ਨੂੰ ਅੱਗੇ ਲੈ ਕੇ ਜਾਈਏ।
ਜੀ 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 ਅ, ਮੈਂ ਤੁਹਾਡੀ ਰਿਲੇਸ਼ਨਸ਼ਿਪ ਦੀ ਗੱਲ ਕਰਾਂਗੀ। ਜਿਵੇਂ ਤੁਹਾਡਾ ਮੈਂ ਰੀਸੈਂਟਲੀ ਜਦੋਂ ਤੁਹਾਡੀ ਪਿਕਚਰ ਦੇਖੀ ਸੀ, ਮੈਂ ਤੁਹਾਨੂੰ ਕੰਪਲੀਮੈਂਟ ਕਰਦਾ, ਤੁਹਾਡੀ ਤੁਹਾਡੀ ਵਾਈਫ ਬਹੁਤ ਬਿਊਟੀਫੁਲ ਹੈ, ਬਹੁਤ ਜ਼ਿਆਦਾ, ਐਂਡ ਤੁਹਾਡੀ ਜੋੜੀ ਬਹੁਤ ਸੋਹਣੀ ਲੱਗਦੀ ਹੈ ਤੇ ਇੱਦਾਂ ਹੀ ਫੱਬਦੀ ਰਵੇ, ਤੇ ਜਿਵੇਂ ਅਗਰ ਤੁਸੀਂ ਟਿਪਸ ਲੈ ਰਹੇ ਹੋ ਤਾਂ ਉਹ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ ਫੁੱਲ ਲਾਈਫ ਟਾਈਮ ਦੇ ਵਿੱਚ।
ਹਾਂਜੀ ਬਿਲਕੁਲ, ਮਤਲਬ you know she is a beautiful and a graceful person, ਤੇ ਬਹੁਤ ਹੀ ਗ੍ਰੇਸਫੁਲ ਨੇ, ਤੇ I am very blessed ਕਿ ਮੈਂ ਉਹਨਾਂ ਦੇ ਨਾਲ ਅ, ਆਪਣੀ ਲਾਈਫ ਬਿਤਾਉਣੀ ਆ। ਅ, ਤੇ ਮੈਂ ਵੀ ਚਾਹੂੰਗਾ ਅਸੀਂ ਦੋਨੋਂ ਬਜ਼ੁਰਗ ਹੋਈਏ ਤੇ ਸਾਨੂੰ ਵੀ ਕੋਈ ਪਿੱਛੋਂ ਆ ਕੇ ਸੁਤੇਜ ਪੁੱਛੇ ਕਿ ਮੈਂ ਤੁਹਾਡੀ ਫੋਟੋ ਲੈ ਸਕਦਾ, ਕਿ ਹੋ ਸਕਦਾ ਉਦੋਂ ਤੱਕ ਸਾਡੇ ਕੋਲ ਵੀ ਕੋਈ ਲਾਈਫ ਟਿਪਸ ਹੋਣ ਦੇਣ ਨੂੰ। ਰੀਸੈਂਟਲੀ ਮੇਰੀ ਆਪਣੀ ਮੈਰਿਜ ਹੋਈ ਹੈ, ਸੋ ਕਿਤੇ ਨਾ ਕਿਤੇ ਮੈਂ ਆਪਣੇ ਲਈ ਇਨਸਾਈਟ ਲੈ ਰਿਹਾ ਕਿ ਮੈਂ ਐਕਸਪੀਰੀਅੰਸ ਲੈ ਰਿਹਾ ਕਿ ਮੈਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਕਿ how do I keep my wife happy, ਮੈਂ ਉਹਨਾਂ ਨੂੰ ਕਿੱਦਾਂ ਖੁਸ਼ ਰੱਖ ਸਕਾਂ ਆਪਣੀ ਵਾਈਫ ਨੂੰ।
ਐਕਸਪੀਰੀਅੰਸ ਲੈ ਰਹੇ ਹੋ।
ਮੈਂ ਵੀ ਚਾਹੂੰਗਾ ਅਸੀਂ ਦੋਨੋਂ ਬਜ਼ੁਰਗ ਹੋਈਏ ਤੇ ਸਾਨੂੰ ਵੀ ਕੋਈ ਪਿੱਛੋਂ ਆ ਕੇ ਸੁਤੇਜ ਪੁੱਛੇ ਕਿ ਮੈਂ ਤੁਹਾਡੀ ਫੋਟੋ ਲੈ ਸਕਦਾ। ਰੀਸੈਂਟਲੀ ਮੇਰੀ ਆਪਣੀ ਮੈਰਿਜ ਹੋਈ ਹੈ, ਸੋ ਕਿਤੇ ਨਾ ਕਿਤੇ ਮੈਂ ਆਪਣੇ ਲਈ ਇਨਸਾਈਟ ਲੈ ਰਿਹਾ ਕਿ ਮੈਂ ਐਕਸਪੀਰੀਅੰਸ ਲੈ ਰਿਹਾ ਕਿ ਮੈਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਕਿ how do I keep my wife happy, ਮੈਂ ਉਹਨਾਂ ਨੂੰ ਕਿੱਦਾਂ ਖੁਸ਼ ਰੱਖ ਸਕਾਂ ਆਪਣੀ ਵਾਈਫ ਨੂੰ।
ਜੀ ਜੀ ਬਿਲਕੁਲ ਬਿਲਕੁਲ।
ਤੇ ਉਹ ਬਹੁਤ ਖੁਸ਼ ਨੇ ਮਤਲਬ, ਪਰ ਫਿਰ ਵੀ ਮੈਂ ਚਾਹੁੰਦਾ ਆ ਕਿ ਇੱਕ ਜਿਹੜਾ ਹਾਂਜੀ ਟਿਪਸ ਮਿਲ ਜਾਣ।
ਕੁਝ ਮੈਨੂੰ ਟਿਪਸ ਮਿਲੀ ਜਾਣ ਬਜ਼ੁਰਗਾਂ।
ਤੇ ਉੱਦਾਂ ਵੀ ਬੜਾ ਕਿਊਟ ਲੱਗਦਾ ਜਦੋਂ ਤੁਸੀਂ ਕਿਸੇ ਬਜ਼ੁਰਗ ਨੂੰ ਪੁੱਛਦੇ ਹੋ ਨਾ, ਤੇ ਜਦੋਂ ਪੁ- ਇੱਕ ਤਾਂ ਪਹਿਲਾਂ ਉਹ ਝਿਜਕ ਜਾਂਦੇ ਆ ਤੇ ਉਹ ਪੁੱਛ ਲੈਣ।
ਬਿਲਕੁਲ, because ਅਸੀਂ ਇੱਕਦਮ ਪੁੱਛ ਲੈਂਦੇ ਨਾ, ਉਹਨਾਂ ਨੂੰ ਇਦਾਂ ਲੱਗਦਾ, ਕਿਉਂਕਿ ਪਹਿਲਾਂ ਦਾ ਜ਼ਮਾਨਾ ਇਦਾਂ ਹੁੰਦਾ ਸੀ ਕਿ ਨਾ ਬੜਾ ਸਟਲ ਜਿਹਾ ਹੁੰਦਾ ਸੀ ਪਰਦੇ ਵਿੱਚ ਚੀਜ਼ਾਂ।
ਹਾਂਜੀ ਹਾਂਜੀ
ਆਈ ਨੋ ਕਿ ਮੇਰੇ ਦਾਦਾ ਦਾਦੀ ਨੇ ਤਾਂ ਇੱਕ ਦੂਜੇ ਦੀ ਫੋਟੋ ਵੀ ਨਹੀਂ ਵੇਖੀ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ।
ਹਾਂਜੀ ਬਿਲਕੁਲ, ਅ, ਕਿਉਂਕਿ ਜਦੋਂ ਤੁਸੀਂ ਇਹ ਸਵਾਲ ਉਹਨਾਂ ਨੂੰ ਪੁੱਛਦੇ ਹੋ ਤੇ ਉਹ ਨਾ ਬਲੱਸ਼ ਕਰਨ ਲੱਗ ਜਾਂਦੇ, ਸ਼ਰਮਾ ਜਾਂਦੇ, ਤੇ ਉਹ ਸ਼ਰਮਾ ਜਾਂਦੇ ਆ, ਤੇ ਉਹ ਜਦੋਂ ਸ਼ਰਮਾਉਂਦੇ ਆ ਤੇ ਫਿਰ ਉਹ ਮੁੜ ਕੇ ਦੱਸਦੇ ਆ ਕਿ ਇੱਕ ਦੂਜੇ ਦੀ ਰਿਸਪੈਕਟ ਕਰੋ, ਉਹ ਬੜੀ ਵੱਡੀ ਗੱਲ ਆ। ਤੇ ਕਹਿੰਦੇ ਜੇ ਕੋਈ ਅਣਬਣ ਹੋਈ ਆ ਉਹਨੂੰ ਵਕਤ ਦੇ ਦਿਓ, ਅ, ਕਹਿ ਲਓ ਇੱਕ ਦੂਜੇ ਨੂੰ ਟਾਈਮ ਦੇ ਦਿਓ, ਉਸ ਚੀਜ਼ ਨੂੰ ਹੋਰ ਵਧਾਓ ਨਾ ਤੇ ਰਿਸਪੈਕਟ ਕਰੋ। ਉਹ ਹਰ ਇੱਕ ਹੁਣੇ ਰੀਸੈਂਟਲੀ ਵੀ ਮੈਂ ਹੁਣੇ ਗਿਆ ਸੀ ਦਰਬਾਰ ਸਾਹਿਬ, ਉੱਥੇ ਵੀ ਮੈਂ ਪੁੱਛਿਆ ਤੇ ਉਹ ਵੀ ਦੋਨੋਂ ਪਹਿਲਾਂ ਤੇ ਹੱਸਣ ਲੱਗ ਗਏ, ਬਹੁਤ ਦੇਰ ਹੱਸੇ। ਕਹਿੰਦੇ ਉਹਨਾਂ ਨੇ ਇਹੀ ਗੱਲ ਕਹੀ, ਕਹਿੰਦੇ ਮੈਂ ਤਾਂ ਇਹਨਾਂ ਦੀ ਪਹਿਲਾਂ ਫੋਟੋ ਵੀ ਨਹੀਂ ਦੇਖੀ ਸੀਗੀ, ਪਰ ਮੈਨੂੰ ਇਹ ਪਤਾ ਲੱਗਾ ਕਿ ਮੈਨੂੰ ਇਹਨਾਂ ਦੀ ਰਿਸਪੈਕਟ ਕਰਨੀ ਹੈ ਆਪਣੀ ਲਾਈਫ। ਤੇ ਉਹਨਾਂ ਨੇ ਵੀ ਜਿਹੜੇ ਸੀਗੇ ਹਸਬੈਂਡ ਵੀ, ਉਹਨਾਂ ਨੇ ਵੀ ਇਹੀ ਕਿਹਾ ਕਿ ਮੈਂ ਇਹਨਾਂ ਦੀ ਰਿਸਪੈਕਟ ਕਰਾਂ ਤੇ ਮੈਂ ਇਹਨਾਂ ਦੀ ਸੁਣਾਂ, ਤੇ ਅਸੀਂ ਦੋਨੋਂ ਇਕੱਠੇ ਹੀ ਇਸ ਰਿਲੇਸ਼ਨਸ਼ਿਪ ਨੂੰ ਅੱਗੇ ਲੈ ਕੇ ਜਾਈਏ।
ਜੀ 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 ਅ, ਮੈਂ ਤੁਹਾਡੇ ਰਿਲੇਸ਼ਨਸ਼ਿਪ ਦੀ ਗੱਲ ਕਰਾਂਗੀ। ਜਿਵੇਂ ਤੁਹਾਡਾ ਮੈਂ ਰੀਸੈਂਟਲੀ ਜਦੋਂ ਤੁਹਾਡੀ ਪਿਕਚਰ ਦੇਖੀ ਸੀ, ਮੈਂ ਤੁਹਾਨੂੰ ਕੰਪਲੀਮੈਂਟ ਕਰਦਾ, ਤੁਹਾਡੀ ਤੁਹਾਡੀ ਵਾਈਫ ਬਹੁਤ ਬਿਊਟੀਫੁਲ ਹੈ, ਬਹੁਤ ਜ਼ਿਆਦਾ, ਐਂਡ ਤੁਹਾਡੀ ਜੋੜੀ ਬਹੁਤ ਸੋਹਣੀ ਲੱਗਦੀ ਹੈ ਤੇ ਇਦਾਂ ਹੀ ਫੱਬਦੀ ਰਵੇ, ਤੇ ਜਿਵੇਂ ਅਗਰ ਤੁਸੀਂ ਟਿਪਸ ਲੈ ਰਹੇ ਹੋ ਤਾਂ ਉਹ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ ਫੁੱਲ ਲਾਈਫ ਟਾਈਮ ਦੇ ਵਿੱਚ।
ਹਾਂਜੀ ਬਿਲਕੁਲ, ਮਤਲਬ you know she is a beautiful and a graceful person, ਤੇ ਬਹੁਤ ਹੀ ਗ੍ਰੇਸਫੁਲ ਨੇ, ਤੇ I am very blessed ਕਿ ਮੈਂ ਉਹਨਾਂ ਦੇ ਨਾਲ ਅ, ਆਪਣੀ ਲਾਈਫ ਬਿਤਾਉਣੀ ਆ। ਅ, ਤੇ ਮੈਂ ਵੀ ਚਾਹੂੰਗਾ ਅਸੀਂ ਦੋਨੋਂ ਬਜ਼ੁਰਗ ਹੋਈਏ ਤੇ ਸਾਨੂੰ ਵੀ ਕੋਈ ਪਿੱਛੋਂ ਆ ਕੇ ਸੁਤੇਜ ਪੁੱਛੇ ਕਿ ਮੈਂ ਤੁਹਾਡੀ ਫੋਟੋ ਲੈ ਸਕਦਾ, ਕਿ ਹੋ ਸਕਦਾ ਉਦੋਂ ਤੱਕ ਸਾਡੇ ਕੋਲ ਵੀ ਕੋਈ ਲਾਈਫ ਟਿਪਸ ਹੋਣ ਦੇਣ ਨੂੰ।